ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾ ਰਹੇ ਹਾਂ ਜਲੇਬੀਆਂ, ਘਰੇ ਹੋਮਮੇਡ ਜਲੇਬੀਆਂ ਬਣਾਵਾਂਗੇ ਤੇ ਤੁਹਾਡੇ ਨਾਲ ਵੀ ਸਾਰਿਆਂ ਨਾਲ ਕਰਦੇ ਹਾਂ ਰੈਸਪੀ ਸ਼ੇਅਰ। ਬਣੇ ਰਹੋ ਆਪਣੀ ਅੱਜ ਦੀ ਵੀਡੀਓ ਦੇ ਨਾਲ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਚਾਸ਼ਣੀ ਬਣਾ ਲਾਂਗੇ ਜਲੇਬੀਆਂ ਵਾਸਤੇ। ਇੱਕ ਕੌਲੀ ਪਾ ਲਈ ਆਪਾਂ ਖੰਡ ਦੀ, ਥੋੜ੍ਹੀ ਜਿਹੀ ਉੱਪਰ ਪਾ ਲਾਂਗੇ। ਤੇ ਹੁਣ ਆਪਾਂ ਪਾ ਦਾਂਗੇ ਇਹ 'ਚ ਪਾਣੀ। ਇੰਨਾ ਕੁ ਆਪਾਂ ਪਾਣੀ ਪਾਤਾ, ਇਹ ਰਿੱਝ ਜੂਗੀ ਤੇ ਫਿਰ ਇਹਦੇ ਵਿੱਚ ਆਪਾਂ ਫੂਡ ਕਲਰ ਤੇ ਇਲਾਚੀਆਂ ਦਾ ਪੀਸਿਆ ਹੋਇਆ ਪਾਊਡਰ ਪਾ ਦਾਂਗੇ। ਹਾਂਜੀ, ਹੁਣ ਆਪਾਂ ਜਲੇਬੀਆਂ ਬਣਾਉਣ ਵਾਸਤੇ ਬੈਟਰ ਤਿਆਰ ਕਰ ਲਾਂਗੇ। ਇੱਕ ਕੌਲੀ ਆਪਾਂ ਮੈਦੇ ਦੀ ਪਾ ਲਈ ਆ, ਥੋੜ੍ਹਾ ਜਿਹਾ ਉੱਪਰ ਪਾ ਲਾਂਗੇ ਮੈਦਾ। ਸਵਾ ਕੁ ਕੌਲੀ ਆਪਾਂ ਲੈ ਲਈ ਮੈਦੇ ਦੀ। ਤੇ ਇਹਦੇ 'ਚ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਫੂਡ ਕਲਰ ਤੇ ਥੋੜ੍ਹਾ ਜਿਹਾ ਦਹੀਂ ਪਾ ਦਾਂਗੇ। ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਬੈਟਰ ਜਿਹਾ ਬਣਾ ਲੈਣਾ। ਹਾਂਜੀ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਜਿਹਾ ਇਹਦਾ ਵਧੀਆ ਡੋ ਜਿਹਾ ਕਰ ਲਾਂਗੇ, ਬਣਾ ਲਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਕੋਈ ਵੀ ਇਹਦੇ ਵਿੱਚ ਗੁਠਲੀ ਜਿਹੀ ਨਾ ਰਵੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮੈਸ਼ ਕਰ ਲੈਣਾ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਚੰਗੀ ਤਰ੍ਹਾਂ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਫੈਂਟ ਲਾਂਗੇ। ਇੱਧਰ ਚਾਸ਼ਣੀ ਵੀ ਆਪਣੀ ਬਣ ਰਹੀ ਹੈ। ਹਾਂਜੀ, ਦੇਖੋ ਆਪਣਾ ਬੈਟਰ ਵਧੀਆ ਰੈਡੀ ਹੋ ਚੁੱਕਿਆ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ। ਦੇਖੋ ਕਿੰਨਾ ਵਧੀਆ ਬੈਟਰ ਆਪਣਾ ਰੈਡੀ ਹੋਇਆ। ਇਸ ਤਰੀਕੇ ਦਾ ਹੀ ਚਾਹੀਦਾ ਆਪਾਂ ਨੂੰ।
ਇੱਧਰ ਆਪਾਂ ਚਾਰ ਇਲਾਚੀਆਂ ਕੁੱਟ ਲਈਆਂ ਵਾ, ਇਹ ਆਪਾਂ ਚਾਹਣੀ ਦੇ ਵਿੱਚ ਪਾ ਦਾਂਗੇ। ਚਾਹਣੀ ਆਪਣੀ ਬਣ ਜੂਗੀ ਵਧੀਆ। ਆਪਾਂ ਰਝਾ ਲਾਂਗੇ ਹਜੇ ਹੋਰ। ਤੇ ਫੂਡ ਕਲਰ ਆਪਾਂ ਬਾਅਦ ਚੋਂ ਇਹਦੇ ਚ ਪਾਵਾਂਗੇ ਥੋੜ੍ਹਾ ਜਿਹਾ। ਹਾਂਜੀ, ਚਾਹਣੀ ਆਪਣੀ ਰੈਡੀ ਹੋ ਰਹੀ ਆ। ਤੇ ਇੱਧਰ ਆਪਣੇ ਕੋਲ ਕੇਸਰ ਪਿਆ ਸੀ ਥੋੜ੍ਹਾ ਜਿਹਾ, ਆਪਾਂ ਕੇਸਰ ਵੀ ਇਹਦੇ ਵਿੱਚ ਐਡ ਕਰ ਲਾਂਗੇ ਚਾਹਣੀ ਦੇ ਵਿੱਚ। ਇਲਾਚੀਆਂ ਵੀ ਆਪਾਂ ਪਾਤੀਆਂ ਵਾ। ਤੇ ਚਾਹਣੀ ਆਪਣੀ ਰਿੱਝਦੀ ਪਈ ਆ। ਇੱਧਰ ਆਪਾਂ ਤੇਲ ਵੀ ਗਰਮ ਹੋ ਰਿਹਾ ਵਾ ਤੇ ਫਿਰ ਆਪਾਂ ਫੂਡ ਕਲਰ ਪਾ ਦਾਂਗੇ ਇਹਦੇ ਵਿੱਚ। ਹਾਂਜੀ, ਆਪਣੀ ਚਾਹਣੀ ਰੈਡੀ ਹੋ ਗਈ ਹੈ ਜੀ ਤੇ ਆਪਾਂ ਫੂਡ ਕਲਰ ਪਾਤਾ ਸੀ ਇਹਦੇ ਵਿੱਚ ਥੋੜ੍ਹਾ ਜਿਹਾ। ਚਾਹਣੀ ਆਪਣੀ ਰੈਡੀ ਆ। ਗੈਸ ਨੂੰ ਆਪਾਂ ਕਰ ਦੇਣਾ ਘੱਟ। ਹਾਂਜੀ, ਆਪਣਾ ਬੈਟਰ ਰੈਡੀ ਆ ਤੇ ਆਪਾਂ ਇੱਕ ਮੋਮ ਜਾਮੇ ਦਾ ਲਿਫਾਫਾ ਲੈ ਲਿਆ ਵਾ। ਤੇ ਇਸ ਤਰੀਕੇ ਦੇ ਨਾਲ ਆਪਾਂ ਕੱਪ ਦੇ ਨਾਲ ਪਾ ਲਾਂਗੇ ਬੈਟਰ ਥੋੜ੍ਹਾ ਥੋੜ੍ਹਾ ਕਰਕੇ ਤੇ ਆਪਾਂ ਕੱਟ ਲੈਣਾ ਵਾ। ਛੋਟਾ ਜਿਹਾ ਸੁਰਾਖ ਆਪਾਂ ਕੱਢ ਲਾਂਗੇ। ਛੋਟਾ ਜਿਹਾ ਸੁਰਾਖ ਆਪਾਂ ਕੱਢ ਲਿਆ। ਆਪਾਂ ਜਲੇਬੀਆਂ ਆਪਣੀਆਂ ਬਣਾਵਾਂਗੇ। ਤੇਲ ਆਪਾਂ ਗਰਮ ਕਰ ਲਿਆ ਸੀ ਪਹਿਲਾਂ, ਗੈਸ ਨੂੰ ਆਪਾਂ ਹੁਣ ਬਾਲ ਲਿਆ ਵਾ। ਇਸ ਤਰੀਕੇ ਦੇ ਨਾਲ ਆਪਾਂ ਛੋਟੀਆਂ ਛੋਟੀਆਂ ਜਲੇਬੀਆਂ ਬਣਾਈ ਜਾਣੀਆਂ। ਆਹ ਦੇਖੋ, ਆਪਣੀਆਂ ਜਲੇਬੀਆਂ ਬਣ ਰਹੀਆਂ ਨੇ। ਹਾਂਜੀ, ਆਪਾਂ ਚਾਹਣੀ ਵਾਲਾ ਗੈਸ ਕਰ ਲਿਆ ਬੰਦ। ਇੱਧਰ ਆਪਣੀਆਂ ਬਣ ਰਹੀਆਂ ਨੇ ਜਲੇਬੀਆਂ। ਜਲੇਬੀਆਂ ਆਪਾਂ ਕ੍ਰਿਸਪੀ ਜਿਹੀਆਂ ਥੋੜ੍ਹੀਆਂ ਕਰਕੇ ਫਿਰ ਚਾਹਣੀ ਦੇ ਵਿੱਚ ਡੁਬੋ ਡੁਬੋ ਕੇ, ਇੱਧਰ ਆਪਾਂ ਪਰਾਤ ਲੈ ਲਈ ਆ, ਸਲਾਖਾਂ ਵਾਲੀ ਪਰਾਤ ਲੈ ਲਈ ਆ। ਚਾਹਣੀ ਨੂੰ ਡੁਬੋ ਡੁਬੋ ਕੇ ਆਪਾਂ ਇਹਦੇ ਚ ਕੱਢੀ ਜਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਬਰਾਊਨ ਕਰ ਲੈਣਾ, ਥੋੜ੍ਹੀਆਂ ਥੋੜ੍ਹੀਆਂ ਮਤਲਬ ਭੁੰਨ ਲਾਂਗੇ ਇਹਨਾਂ ਨੂੰ। ਇਹਨਾਂ ਨੂੰ ਰੋਸਟ ਕਰਕੇ ਫਿਰ ਆਪਾਂ ਚਾਹਣੀ ਦੇ ਵਿੱਚੋਂ ਡੁਬੋ ਕੇ ਤੇ ਇੱਧਰ ਆਪਾਂ ਦੂਸਰੀ ਸਲਾਖਾਂ ਵਾਲੀ ਪਰਾਤ ਦੇ ਵਿੱਚ ਪਾਈ ਜਾਣੀਆਂ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਜਲੇਬੀਆਂ ਆਪਣੀਆਂ ਬਣਾ ਲੈਣੀਆਂ। ਦੇਖੋ ਕਿੰਨੀਆਂ ਵਧੀਆ ਬਣੀ। ਹਾਂਜੀ, ਆਪਾਂ ਇਹਨਾਂ ਨੂੰ ਆਇਲ ਦੇ ਵਿੱਚੋਂ ਕੱਢ ਕੇ ਹੁਣ ਪਾਵਾਂਗੇ ਆਪਣੀ ਚਾਹਣੀ ਦੇ ਵਿੱਚ। ਚਾਹਣੀ ਦੇ ਵਿੱਚੋਂ ਆਪਾਂ ਡੁਬੋ ਡੁਬੋ ਕੇ ਇਹਨਾਂ ਨੂੰ 1 ਮਿੰਟ ਵਾਸਤੇ ਆਪਾਂ ਡੁਬੋਣੀਆਂ ਚਾਹਣੀ ਦੇ ਵਿੱਚ ਡੁਬੋ ਕੇ, ਉਸ ਤੋਂ ਬਾਅਦ ਚ ਇੱਧਰ ਆਪਾਂ ਕੱਢ ਦਾਂਗੇ। ਉਨੀ ਦੇਰ ਆਪਾਂ ਹੋਰ ਬਣਾ ਲੈਂਦੇ ਹਾਂ।
ਆਪਾਂ ਫਸਟ ਟਾਈਮ ਟਰਾਈ ਕੀਤੀਆਂ। ਪਤਲੀਆਂ ਪਤਲੀਆਂ ਜਿਹੀਆਂ ਆਪਾਂ ਛੋਟੀਆਂ ਛੋਟੀਆਂ ਬਣਾਈਆਂ।
ਗਾਇਸ, ਹੁਣ ਆਪਾਂ ਸੈਕਿੰਡ ਫੋਲਡ ਵੀ ਪਾ ਰਹੇ ਆ।
ਤੇ ਆਪਾਂ ਬਣਾ ਰਹੇ ਹਾਂ ਵੱਡੀਆਂ ਵੱਡੀਆਂ ਜਲੇਬੀਆਂ। ਹਾਂਜੀ, ਆਪਾਂ ਆਹ ਵਾਲੀਆਂ ਜਲੇਬੀਆਂ ਨੂੰ ਵੀ ਕਰਕੇ ਇਹਨਾਂ ਨੂੰ ਤਲ ਲੈਣਾ, ਤਲ ਕੇ ਤੇ ਮੁੜ ਕੇ ਆਪਾਂ ਚਾਸ਼ਣੀ ਦੇ ਵਿੱਚ ਡੁਬੋ ਡੁਬੋ ਕੇ ਕੱਢੀ ਜਾਣੀਆਂ ਵੀ।
ਹਾਂਜੀ, ਲੱਗੇ ਜੀ ਪਾਉਣ।
ਪਹਿਲਾਂ ਮੈਂ ਟਰਾਈ ਕੀਤੀਆਂ ਵਾ, ਹੁਣ ਇਹ ਟਰਾਈ ਕਰਨਗੇ ਜਲੇਬੀਆਂ। ਆਪਣੀਆਂ ਵਧੀਆ ਬਣਦੀਆਂ। ਬਹੁਤ ਵਧੀਆ ਬਣ ਰਹੀਆਂ।
ਛੋਟੀਆਂ ਛੋਟੀਆਂ ਨਾ ਸਹੀ ਰਹਿੰਦੀਆਂ।
ਛੋਟੀਆਂ ਛੋਟੀਆਂ ਵਧੀਆ।
ਹਾਂਜੀ।
ਉਹ ਦੇਖੋ, ਮੈਂ ਵੀ ਬਣਾਈਆਂ ਛੋਟੀਆਂ ਛੋਟੀਆਂ ਹੀ ਆ। ਆਹ ਕੀ ਬਣਾਤਾ? ਕੋਈ ਗੱਲ ਨਹੀਂ, ਹੌਲੀ ਹੌਲੀ ਜਾਚ ਆ ਜਾਊਗੀ। ਫਸਟ ਟਾਈਮ ਟਰਾਈ ਕੀਤੀਆਂ ਨਾ ਅਜੇ। ਇਹ ਕਿਹੜੇ ਦੇਸ਼ ਦਾ ਨਕਸ਼ਾ ਵਾ? ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।
ਜਲੇਬੀ ਤੇ ਜਲੇਬੀ।
ਧਿਆਨ ਨਾਲ, ਮੈਂ ਕੱਢਾਂ?
ਨਹੀਂ, ਨਹੀਂ, ਕੱਢ ਦੂੰ।
ਕਹਿ ਰਿਹਾ ਸੀ ਮੈਂ ਟਰਾਈ ਕਰਕੇ ਦੇਖਦਾ, ਮੇਰੇ ਤੋਂ ਭਲਾ ਵਧੀਆ ਬਣਦੀਆਂ। ਮੈਂ ਕਿਹਾ ਤੁਸੀਂ ਟਰਾਈ ਕਰੋ।
ਕਦੀ ਕਰ ਲਓ, ਚਾਹੀਦਾ ਵਾ, ਘਰ ਦਾ ਨਾ ਪਕਾਉਣਾ ਚਾਹੀਦਾ।
ਸਹੀ ਗੱਲ ਆ।
ਹੁਣ ਇਹਨੂੰ ਪਾ ਦਾਂਗੇ ਚਾਸ਼ਨੀ 'ਚ।
ਚਾਸ਼ਣੀ 'ਚ ਪਾ ਕੇ ਉਸੇ ਵੇਲੇ ਕੱਢ ਲਿਓ।
ਠੀਕ ਹੈ ਜੀ।
ਦੂਸਰੀ ਕੜਛੀ ਨਾਲ ਕੱਢਿਓ ਹੁਣ, ਕਿਉਂਕਿ ਉਹ ਗਿੱਲੀ ਹੋ ਜਾਂਦੀ ਹੋਵੇ ਚਾਸ਼ਣੀ ਨਾਲ।
ਠੀਕ ਹੈ ਜੀ।
ਆਇਲ ਨਾ ਲੱਗੇ। ਬਸ, ਹੁਣ ਦੂਸਰੀ ਸੀਪੀ ਨਾਲ ਕੱਢ ਲਓ, ਵਿੱਚ ਰੱਖ ਦਿਓ ਇਹਦੇ। ਗੈਸ ਨੂੰ ਘੱਟ ਕਰ ਦਿੰਨੇ। ਹੁਣ ਕੱਢ ਦਿਓ ਉਹਦੇ ਨਾਲ ਜਲਦੀ। ਵਧੀਆ ਬਣੀਆਂ। ਓਕੇ ਆ। ਹੋਰ ਬਣਾਓਗੇ? ਮੈਂ ਬਣਾਵਾਂ?
ਬਣਾਓ।
ਹਾਂਜੀ, ਆਪਾਂ ਹੋਰ ਬਣਾ ਲਾਂਗੇ ਆਪਣੀਆਂ ਜਲੇਬੀਆਂ।
ਹਾਂਜੀ, ਇੱਧਰ ਆਪਣੀਆਂ ਜਲੇਬੀਆਂ ਹੋ ਰਹੀਆਂ ਨੇ ਰੋਸਟ। ਚੰਗੀ ਤਰ੍ਹਾਂ ਆਪਾਂ ਤਲ ਕੇ ਤੇ ਚਾਸ਼ਣੀ ਦੇ ਵਿੱਚ ਡੁਬੋ ਡੁਬੋ ਕੇ ਕੱਢੀ ਜਾਣੀਆਂ। ਥੋੜ੍ਹੀਆਂ ਜਿਹੀਆਂ ਆਪਾਂ ਉੱਧਰ ਬਣਾਈਆਂ ਵਾ। ਆਪਾਂ ਫਸਟ ਟਾਈਮ ਟਰਾਈ ਕੀਤੀਆਂ ਸੀ, ਫਿਰ ਵੀ ਠੀਕ ਬਣ ਗਈਆਂ ਚਲੋ। ਆਪਾਂ ਇਹਨਾਂ ਨੂੰ ਚਾਸ਼ਣੀ ਦੇ ਵਿੱਚੋਂ ਕੱਢ ਲਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਚਾਸ਼ਣੀ ਚੋਂ ਕੱਢਤਾ। ਹਾਂਜੀ, ਹੁਣ ਆਪਾਂ ਹੋਰ ਬਣਾ ਲਾਂਗੇ ਜਲੇਬੀਆਂ ਆਪਣੀਆਂ। ਗਰਮ ਆ। ਆਹ ਵਾਲੀਆਂ ਜਲੇਬੀਆਂ ਵੀ ਆਪਾਂ ਚਾਸ਼ਣੀ ਦੇ ਵਿੱਚੋਂ ਇਸ ਤਰੀਕੇ ਨਾਲ ਡੁਬੋ ਡੁਬੋ ਕੇ ਕੱਢ ਲੈਣੀਆਂ। ਕਿੰਨੀਆਂ ਵਧੀਆ ਦੇਖੋ ਜਲੇਬੀਆਂ ਆਪਣੀਆਂ ਬਣੀਆਂ। ਆਹ ਕੀ ਬਣ ਗਿਆ? ਗਾਇਸ, ਆਪਾਂ ਫਸਟ ਟਾਈਮ ਜਲੇਬੀਆਂ ਟਰਾਈ ਕੀਤੀਆਂ ਵਾ, ਪਲੀਜ਼ ਤੁਸੀਂ ਮਾਈਂਡ ਨਾ ਕਰਿਓ ਜਿਹੋ ਜਿਹੀਆਂ ਵੀ ਆਪਣੀਆਂ ਜਲੇਬੀਆਂ ਬਣੀਆਂ ਵਾ। ਉੱਦਾਂ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣੀਆਂ, ਤੇ ਬਸ ਆਪਾਂ ਨੂੰ ਆਹ ਵਲ ਜਿਹੇ ਨਹੀਂ ਪਾਉਣੇ ਆਉਂਦੇ, ਐਡਜਸਟਮੈਂਟ ਕਰ ਲਿਓ। ਤੇ ਜਲੇਬੀਆਂ ਸਹੀ ਤਰੀਕੇ ਨਾਲ ਹਲਵਾਈ ਬਣਾ ਸਕਦੇ ਨੇ ਸਹੀ ਤਰੀਕੇ ਨਾਲ ਜਲੇਬੀਆਂ। ਆਪਾਂ ਜਿਵੇਂ ਵੀ ਬਣਾਈਆਂ ਵਾ, ਦੇਖ ਲਓ ਤੁਸੀਂ।
ਉਹਨੂੰ ਵੀ ਆਪਾਂ ਚਾਸ਼ਣੀ ਚੋਂ ਕੱਢ ਲੈਣਾ ਡੁਬੋ ਕੇ। ਹਾਂਜੀ, ਆਪਣਾ ਲਾਸਟ ਪੂਰ ਰਹਿ ਗਿਆ। ਹਾਂਜੀ, ਆਪਣਾ ਲਾਸਟ ਪੂਰ ਵੀ ਇੱਧਰ ਬਣਦਾ ਪਿਆ ਵਾ।
ਗਾਇਸ, ਹਮਨੇ ਲਾਸਟ ਪੂਰ ਤੇ ਪੈ ਚੁੱਕੇ ਆ ਪਟਾਕੇ।
ਕਿਉਂਕਿ ਮੈਂ ਅੱਗੋਂ ਗਿੱਲੀ ਸਿੱਪੀ ਜਿਹੀ ਪਾਤੀ ਤੇਲ ਦੇ ਵਿੱਚ, ਇਸ ਕਰਕੇ ਪੈ ਰਹੇ ਸੀ ਪਟਾਕੇ ਇਹਦੇ ਤੇਲ ਦੇ। ਮੰਨਤ ਭੱਜ ਗਈ ਦਬਾ ਦਬ।
ਸੈਲਫ ਤੇ ਬੈਠੀ ਹੋਈ ਸੀ, ਉੱਤਰ ਕੇ ਭੱਜ ਗਈ ਬਾਹਰ।
ਡਰਪੋਕ ਆ ਨਾ ਦਾਦੀ, ਤਾਂ ਕਰਕੇ। ਹਾਂਜੀ, ਆਪਣੀਆਂ ਜਲੇਬੀਆਂ ਦੇਖੋ ਬਣ ਕੇ ਰੈਡੀ ਆ ਜੀ। ਬਹੁਤ ਵਧੀਆ ਬਣੀਆਂ ਆਪਣੀਆਂ ਜਲੇਬੀਆਂ। ਤੇ ਤੁਹਾਨੂੰ ਅੱਜ ਦੀ ਵੀਡੀਓ ਸਾਡੀ ਵਧੀਆ ਲੱਗੂਗੀ ਜਲੇਬੀਆਂ ਵਾਲੀ ਰੈਸਪੀ ਵਾਲੀ, ਤੇ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਾਡੇ ਨੂੰ ਸਬਸਕ੍ਰਾਈਬ। ਤੁਹਾਨੂੰ।